ਜਿਹਦੇ ਵਿੱਚ ਤੁਸੀਂ ਮਠਿਆਈ ਦਿਖਾ ਰਹੇ ਹੋ ਉੱਲੀ ਲੱਗੀ ਹੋਈ, ਉਹ ਮਠਿਆਈ ਦਾ ਕੀ ਕਿੱਸਾ ਸੀਗਾ ਤੇ ਕਿਹੜੀ ਦੁਕਾਨ ਦੀ ਉਹ ਮਠਿਆਈ ਹੈ?
ਜੀ ਕਿੱਸਾ ਦੇਖੋ ਇੱਦਾਂ, ਤੁਹਾਨੂੰ ਪਤਾ ਹੁਣ ਦੀਵਾਲੀ ਦਾ ਤਿਉਹਾਰ ਲੰਘ ਕੇ ਗਿਆ ਹੈ ਨਾ ਜੀ। ਤਕਰੀਬਨ ਲੋਕ ਸਾਰੇ ਹੀ ਸਾਰੇ ਘਰਾਂ ਦੇ ਵਿੱਚ ਮਠਿਆਈਆਂ ਆਉਂਦੀਆਂ ਨੇ ਹੈ ਨਾ। ਤਾਂ ਆਪਾਂ ਵੀ ਇੱਕ ਡੱਬਾ ਅਨੇਜਾ ਸਵੀਟ ਆਪਣਾ ਉਰੇ ਤਰਵੈਣੀ ਚੌਂਕ ਤੋਂ ਅਨੇਜਾ ਸਵੀਟ ਹੈ, ਉਹਨਾਂ ਤੋਂ ਮਤਲਬ ਕਿ ਹਰ ਤਿਉਹਾਰ 'ਤੇ ਹੀ ਉਹਨਾਂ ਦਾ ਇੱਕ ਇੱਕ ਡੱਬਾ ਤਾਂ ਆਉਂਦਾ ਹੀ ਆਉਂਦਾ ਮਲਾਈ ਟੋਸਟ ਦਾ, ਕਿਉਂਕਿ ਸਭ ਦੀ ਫੇਵਰੇਟ ਹੈ ਘਰ ਦੇ ਵਿੱਚ ਉਹ। ਹੋਰ ਵੀ ਡੱਬੇ ਸੀਗੇ ਕਈ ਹੋਰ ਉਸ ਤੋਂ ਪਹਿਲਾਂ ਦੇ, ਦੀਵਾਲੀ ਤੋਂ ਪਹਿਲਾਂ ਦੇ ਵੀ ਦੋ ਦੋ ਤਿੰਨ ਦਿਨ ਪਹਿਲਾਂ ਦੇ ਵੀ ਆਏ ਪਏ ਡੱਬੇ ਸੀਗੇ। ਅਤੇ ਤੁਸੀਂ ਇਹ ਦੇਖ ਲਓ ਵੀ ਇੱਕ ਤਾਰੀਖ ਨੂੰ ਸ਼ਾਮ ਨੂੰ ਸੱਤ ਵਜੇ ਇੱਕ ਡੱਬਾ ਮੈਂ ਮਲਾਈ ਟੋਸਟ ਦਾ ਲੈ ਕੇ ਆਇਆ।
ਠੀਕ ਹੈ ਜੀ।
ਠੀਕ ਹੈ ਜੀ, ਮੱਥਾ ਟੇਕਣ ਤੋਂ ਬਾਅਦ ਉਹ ਆਪਾਂ ਡੱਬਾ ਖੋਲ੍ਹਿਆ, ਯੂਜ਼ ਕੀਤਾ। ਅਤੇ ਕੱਲ੍ਹ ਚਾਰ ਤਾਰੀਖ ਸੀਗੀ ਹੈ ਨਾ ਜੀ। ਚਾਰ ਤਾਰੀਖ ਮੋਰਨਿੰਗ ਦੇ ਵਿੱਚ ਘਰਦਿਆਂ ਨੇ ਇੱਕ ਪੀਸ ਚੱਕਿਆ, ਕਹਿੰਦੇ ਵੀ ਟੇਸਟ ਦਾ ਫਰਕ ਲੱਗ ਰਿਹਾ। ਮੈਂ ਕੱਲ੍ਹ ਦੁਕਾਨ ਕਲੋਜ਼ ਕਰਨ ਤੋਂ ਬਾਅਦ ਘਰ ਜਾ ਕੇ ਦੇਖਿਆ, ਜਦੋਂ ਡੱਬਾ ਖੋਲ੍ਹਿਆ ਤਾਂ ਦੇਖੇ ਡੱਬੇ ਨੂੰ ਸਾਰੇ ਨੂੰ ਉਰਲੀ ਲੱਗੀ ਵੀ ਸੀ। ਮੈਂ ਦੇਖਿਆ, ਮੈਂ ਕਿਹਾ ਜੀ ਇੱਕ ਤਰੀਕ ਸ਼ਾਮ ਨੂੰ ਆਈ ਪਈ ਆ, ਪਹਿਲਾਂ ਵੀ ਡੱਬੇ ਆਏ ਹੈਗੇ ਆ, ਹਰ ਸਾਲ ਹੀ ਆਉਂਦੇ ਆ, ਤਾਂ ਤਕਰੀਬਨ ਹਰ ਤਿਉਹਾਰ 'ਤੇ ਹੀ ਆਉਂਦੇ ਆ, ਅਤੇ ਹਫ਼ਤਾ ਹਫ਼ਤਾ ਦਸ ਦਸ ਦਿਨ ਵੀ ਡੱਬਾ ਕਈ ਵਾਰੀ ਚੱਲਦਾ ਹੈ ਨਾ। ਕਦੀ ਅੱਜ ਤੱਕ ਨਾ ਉਹਦਾ ਟੇਸਟ 'ਚ ਫਰਕ ਪਿਆ, ਨਾ ਕਦੀ ਉਹਦਾ ਕਲਰ ਚੇਂਜ ਹੋਇਆ, ਨਾ ਉਹ ਖਰਾਬ ਹੋਈ ਹੈ। ਹੁਣ ਤਾਂ ਮੌਸਮ ਵੀ ਠੀਕ ਹੈ, ਕੋਈ ਇਹ ਨਹੀਂ ਹੈ ਕਿ ਜ਼ਿਆਦਾ ਗਰਮੀ ਵਾਲਾ ਮੌਸਮ ਹੋਵੇ ਵੀ ਹਾਂ ਚਲੋ ਚੀਜ਼ ਖਰਾਬ ਹੋ ਗਈ ਹੈ। ਦੂਜੀ ਗੱਲ, ਸਭ ਤੋਂ ਵੱਡੀ ਗੱਲ, ਚੀਜ਼ ਫਰਿੱਜ ਦੇ ਵਿੱਚ ਪਈ ਹੈ, ਫਰਿੱਜ ਦੇ ਵਿੱਚ ਪਈ ਚੀਜ਼ ਵੀ ਉਰਲੀ ਲੱਗ ਜਾਵੇ। ਚਲੋ ਆਪਾਂ ਡੱਬਾ ਦੇਖਿਆ, ਉਹਦੀ ਵੀਡੀਓ ਵਗੈਰਾ ਬਣਾਈ, ਅਸੀਂ ਗਏ ਅਨੇਜਾ ਸਵੀਟ 'ਤੇ। ਮੈਂ ਚਲੋ ਮਾਲਕ ਨਾਲ ਗੱਲ ਕਰਦੇ ਹਾਂ ਵੀ ਇਹ ਕੀ ਚੱਕਰ ਹੈ, ਵੀ ਕਿਉਂ ਹੋ ਗਿਆ ਇੱਦਾਂ। ਉੱਥੇ ਗਏ ਜੀ, ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਤਾਂ ਸਪਸ਼ਟ ਦੂਜੀ ਗੱਲ ਹੀ ਨਹੀਂ ਕੀਤੀ ਹੈਗੀ, ਇੱਕੋ ਹੀ ਗੱਲ ਕੀਤੀ, ਕਹਿੰਦੇ ਜੀ ਇਹ ਕੱਚੀ ਚੀਜ਼ ਹੈ। ਇਹ ਕਹਿੰਦੇ ਕੱਚੀ ਚੀਜ਼ ਹੈ। ਮੈਂ ਕਿਹਾ ਸਰ ਕੱਚੀ ਚੀਜ਼,
ਤੁਹਾਡੀ ਕਿਹਨਾਂ ਨਾਲ ਗੱਲ ਹੋਈ ਸੀ ਉੱਥੇ?
ਮੈਂ ਤਾਂ ਉਹਨਾਂ ਦਾ ਜਿਹੜਾ ਸਟਾਫ ਹੈ ਜਿਹੜੇ ਕਾਊਂਟਰ 'ਤੇ ਖੜ੍ਹੇ ਹੁੰਦੇ ਆ ਜੀ, ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਮੈਨੇਜਰ ਸਾਹਿਬ ਨੂੰ ਬੁਲਾਓ ਆਪਣੇ। ਕਹਿੰਦੇ ਕਿਹੜੇ ਮੈਨੇਜਰ ਸਾਹਿਬ ਨੂੰ? ਮੈਂ ਕਿਹਾ ਜਿਹੜੇ ਤੁਹਾਡੇ ਇੱਥੇ ਦੇ ਮੈਨੇਜਰ ਸਾਹਿਬ ਨੇ। ਕਹਿੰਦੇ ਉਰੇ ਦੋ ਤਿੰਨ ਮੈਨੇਜਰ ਨੇ। ਐਨੇ ਨੂੰ ਕਹਿੰਦੇ ਬਾਊ ਜੀ ਆ ਗਏ, ਕਹਿੰਦੇ ਬਾਊ ਜੀ ਨਾਲ ਗੱਲ ਕਰ ਲਓ। ਅਤੇ ਕਹਿੰਦੇ ਉਹਨੇ ਮੁੰਡੇ ਨੇ ਕਿਹਾ ਸਟਾਫ ਨੇ ਵੀ ਬਾਊ ਜੀ ਇਹ ਇੱਦਾਂ ਕਰਕੇ ਆਏ ਨੇ ਡੱਬਾ ਲੈ ਕੇ। ਕਹਿੰਦੇ ਹਾਂਜੀ ਦੱਸੋ। ਉਹਨਾਂ ਨੇ ਡੱਬਾ ਖੋਲ੍ਹ ਕੇ ਵੀ ਨਹੀਂ ਦੇਖਿਆ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸਰ ਇੱਕ ਤਾਰੀਖ ਦੀ ਗੱਲ ਹੈ, ਸ਼ਾਮ ਦੀ ਗੱਲ ਹੈ, ਵੀ ਇੱਕ ਤਰੀਕ ਸ਼ਾਮ ਨੂੰ ਅਸੀਂ ਇਹ ਡੱਬਾ ਲੈ ਕੇ ਗਏ ਆ। ਕਹਿੰਦਾ ਜੀ ਇਹਦੀ ਕੋਈ ਜ਼ਿੰਮੇਵਾਰੀ ਨਹੀਂ, ਇਹ ਤਾਂ ਕੱਚੀ ਚੀਜ਼ ਹੈ ਕਹਿੰਦੇ।
ਕਿੰਨੀ ਤਰੀਕ ਨੂੰ ਤੁਸੀਂ ਗਏ ਸੀ ਦੁਬਾਰਾ ਗੱਲ ਕਰਨ ਵਾਸਤੇ?
ਮੈਂ ਕੱਲ੍ਹ ਰਾਤ ਨੂੰ ਗਿਆ ਜੀ ਸਾਢੇ ਅੱਠ ਨੌ ਵਜੇ ਦੇ ਕਰੀਬ। ਕੱਲ੍ਹ ਦੇਖ ਲਓ ਚਾਰ ਤਾਰੀਖ ਸੀਗੀ।
ਯਾਨੀ ਕਿ ਜੀ।
ਹਾਂਜੀ, ਚਾਰ ਤਾਰੀਖ ਦੀ ਗੱਲ ਹੈ। ਇੱਕ ਤਾਰੀਖ ਨੂੰ ਮੈਂ ਲੈ ਕੇ ਆਇਆ ਜੀ ਚੀਜ਼। ਚਾਰ ਤਾਰੀਖ ਨੂੰ ਮਤਲਬ ਕਿ ਤਿੰਨ ਦਿਨ ਹੀ ਹੋਇਆ ਵਿੱਚ, ਤਿੰਨ ਦਿਨਾਂ ਦੇ ਵਿੱਚ ਮੈਂ ਨਹੀਂ ਮੰਨ ਸਕਦਾ ਵੀ ਇਸ ਮੌਸਮ ਦੇ ਵਿੱਚ ਔਰ ਫਰਿੱਜ ਦੇ ਵਿੱਚ ਪਈ ਚੀਜ਼ ਖਰਾਬ ਹੋ ਜੇ।
ਉਹਨਾਂ ਕੋਲ ਜਦੋਂ ਤੁਸੀਂ ਖਰੀਦੀ ਸੀਗੀ, ਉਸ ਵੇਲੇ ਫਰਿੱਜ 'ਚ ਪਈ ਸੀਗੀ?
ਨਹੀਂ ਜੀ, ਉਸ ਟਾਈਮ ਜਦੋਂ ਮੈਂ ਗਿਆ, ਉਹਨਾਂ ਤੋਂ ਬਿੱਲ ਕਟਾਇਆ, ਉਹਨਾਂ ਨੇ ਕਿਹਾ ਵੀ ਉਸ ਕਾਊਂਟਰ ਤੋਂ ਲੈ ਲਓ, ਹਨਾ ਜੀ। ਤਾਂ ਫਰਿੱਜ ਦੇ ਵਿੱਚ ਨਹੀਂ ਸੀਗੀ, ਐਡਾ ਵੱਡਾ ਕੋਈ ਥਾਲ ਸੀਗਾ ਚੌਰਸ, ਉਹਦੇ ਵਿੱਚ ਪਈ ਸੀ। ਉੱਥੋਂ ਉਹਨਾਂ ਨੇ ਉੱਪਰੋਂ ਚੱਕ ਕੇ ਦਿੱਤੀ ਸੀਗੀ ਚੀਜ਼ ਉਹ।
ਉਸ ਵੇਲੇ ਤੁਸੀਂ ਕਿਹਾ ਕਿ ਇਹ ਖੁੱਲੀ ਪਈ ਹੈ, ਬਾਹਰ ਪਈ ਹੈ?
ਨਹੀਂ ਸਰ, ਮੈਂ ਸੋਚਿਆ ਵੀ ਚਲੋ ਕਈ ਵਾਰੀ ਤਿਉਹਾਰਾਂ ਦਾ ਦਿਨ ਹੈ, ਹਨਾ, ਚੀਜ਼ ਲੱਗਦੀ ਰਹਿੰਦੀ ਹੈ, ਬਣਦੀ ਰਹਿੰਦੀ ਹੈ, ਵੀ ਪਹਿਲੇ ਵਾਲਾ ਮਾਲ ਬਣਿਆ ਪਿਆ ਖਤਮ ਹੋ ਗਿਆ ਹੋਵੇ, ਵੀ ਉਹਨੇ ਤਾਜ਼ੀ ਬਣੀ ਹੋਵੇ ਹਜੇ, ਹਨਾ। ਉਹ ਟਰੇ 'ਚ ਉਹਨਾਂ ਨੇ ਪਾਈ ਵੀ ਸੀ, ਉਹਦੇ ਉੱਪਰ ਕੋਈ ਵਾਈਟ ਵਾਈਟ ਚੀਜ਼ ਐਸੀ ਪਾਈ ਵੀ ਸੀ, ਉਹ ਲੱਗ ਨਹੀਂ ਰਿਹਾ ਸੀ ਮਲਾਈ ਟੋਸਟ ਹੈ। ਪਰ ਜਦੋਂ ਉਹਨਾਂ ਨੇ ਪੀਸ ਚੱਕੇ ਨਾ, ਉਹਦੇ ਵਿੱਚੋਂ ਤੋੜੇ, ਤਾਂ ਫਿਰ ਪਤਾ ਲੱਗ ਰਿਹਾ ਸੀ ਮਲਾਈ ਟੋਸਟ ਹੈ।
ਹੂੰ।
ਉਹਦੇ ਉੱਪਰ ਕੁਝ ਵਾਈਟ ਵਾਈਟ ਜਿਵੇਂ ਸ਼ੱਕਰ ਹੁੰਦੀ ਹੈ ਜਾਂ ਦੇਸੀ ਖੰਡ ਲਾ ਲਓ, ਕੋਈ ਵੀ ਚੀਜ਼ ਐਦਾਂ ਦਾ ਕੋਈ ਚੀਜ਼ ਉਹਦੇ ਉੱਪਰ ਪਾਈ ਵੀ ਸੀਗੀ।
ਉਹਨੂੰ ਸਜਾ ਰੱਖਿਆ ਸੀ।
ਉਹਦੇ ਟੇਸਟ 'ਚ ਵੀ ਫਰਕ ਸੀਗਾ ਜੀ, ਦੂਜੇ ਦਿਨ ਟੇਸਟ ਬਦਲ ਗਿਆ ਸੀਗਾ ਉਹਦਾ।
ਜੀ। ਫਿਰ ਤੁਸੀਂ ਉਸ ਤੋਂ ਬਾਅਦ ਉਹਦਾ ਮੌਸਮ ਮਠਿਆਈ ਦਾ ਕੀ ਕੀਤਾ? ਕੋਈ ਕੰਪਲੇਂਟ?
ਉਹਨਾਂ ਨੇ ਕੀ ਕੀਤਾ, ਜਦੋਂ ਉਹਨਾਂ ਨੇ ਕੋਈ ਰਿਸਪੌਂਸ ਹੀ, ਕੋਈ ਗੱਲਬਾਤ ਹੀ ਨਹੀਂ ਕੀਤੀ, ਆਪਾਂ ਨੂੰ ਬਹੁਤ ਜ਼ਿਆਦਾ ਮਾੜਾ ਲੱਗਿਆ ਜੀ। ਮੈਂ ਕਿਹਾ ਜੀ ਦੇਖੋ, ਪੰਜ ਸੌ ਰੁਪਏ ਦਾ ਡੱਬਾ ਹੈ, ਹਨਾ, ਇਹ ਤਾਂ ਹੈ ਨਹੀਂ ਕਿ ਵੀ ਸੌ ਪੰਜਾਹ ਰੁਪਏ ਦੀ ਚੀਜ਼ ਹੈ। ਉਹਨਾਂ ਨੇ ਗੱਲ ਵੀ ਨਹੀਂ ਕੀਤੀ ਸਿੱਧੇ ਤਰੀਕੇ ਨਾਲ, ਡੱਬਾ ਖੋਲ੍ਹ ਕੇ ਵੀ ਨਹੀਂ ਦੇਖਿਆ। ਆਪਾਂ ਉਹਨਾਂ ਦੀ ਸ਼ੋਪ ਤੋਂ ਬਾਹਰ ਆਏ ਆ, ਮੇਰੇ ਵਾਈਫ ਨਾਲ ਸੀਗੇ, ਆਪਾਂ ਉਹਨਾਂ ਦੀ ਸ਼ੋਪ ਦੇ ਬਾਹਰ ਹੀ ਉਹ ਡੱਬਾ ਗੇਰਿਆ ਉੱਥੇ ਸਾਰਾ, ਮੈਂ ਉੱਥੇ ਖੰਡਾ ਕੇ ਆ ਗਿਆ ਜੀ। ਆਪਾਂ ਆਏ ਘਰੇ ਆਪਾਂ।
ਫਿਰ ਉਸ ਵੇਲੇ ਉਹਨਾਂ ਨੇ ਕੁਛ ਨਹੀਂ ਕਿਹਾ ਵੀ ਤੁਸੀਂ ਇਸ ਤਰ੍ਹਾਂ ਕਿਉਂ ਲਾ ਰਹੇ ਹੋ?
ਨਹੀਂ ਨਹੀਂ, ਕੁਛ ਵੀ ਨਹੀਂ, ਕਿਸੇ ਨੇ ਕੋਈ ਗੱਲ ਨਹੀਂ ਕੀਤੀ। ਸਗੋਂ ਉੱਥੇ ਇੱਕ ਕਸਟਮਰ ਸੀਗਾ, ਉਹ ਕਹਿੰਦਾ ਕੀ ਹੋ ਗਿਆ? ਮੈਂ ਕਿਹਾ ਜੀ ਇੱਦਾਂ ਇਹ ਚੀਜ਼ ਹੈ ਵੀ ਤਿੰਨ ਦਿਨਾਂ ਦੀ ਚੀਜ਼ ਹੈ, ਤਿੰਨ ਦਿਨਾਂ ਦੇ ਵਿੱਚ ਇਹ ਚੀਜ਼ ਐਸੀ ਹੋ ਗਈ।
ਹੂੰ। ਮਾਲਕਾਂ ਨਾਲ ਹੋਈ ਪੂਰੀ ਗੱਲ ਕੀ ਹੋਈ ਜੀ, ਥੋੜ੍ਹੀ ਬਹੁਤੀ ਜਿਹੜੀ ਗੱਲ ਹੋਈ ਹੈ?
ਹੁਣ ਦੇਖੋ ਜੀ, ਹੁਣ ਇਹ ਨਹੀਂ ਪਤਾ ਮੈਨੂੰ ਵੀ ਉਹ ਮਾਲਕ ਸੀਗੇ ਜਾਂ ਉਹਨਾਂ ਦਾ ਕੋਈ ਮੈਨੇਜਰ ਸੀਗਾ ਜਾਂ ਕੋਈ ਸਟਾਫ ਮੈਂਬਰ ਸੀ। ਉਹਨਾਂ ਦਾ ਜਿਹੜਾ ਸਟਾਫ ਮੈਂਬਰ ਆ, ਉਹਨੇ ਮੈਨੂੰ ਇਹੀ ਗੱਲ ਕਹੀ ਆ ਵੀ ਕਹਿੰਦੇ ਵੀ ਇਹ ਛੋਟੇ ਬਾਊ ਜੀ ਹੈ, ਬਾਊ ਜੀ ਹੈ, ਛੋਟੇ ਜਾਂ ਵੱਡੇ ਆ, ਇਹ ਨਹੀਂ ਪਤਾ। ਕਹਿੰਦੇ ਸਾਡੇ ਬਾਊ ਜੀ ਹੈ, ਵੀ ਬਾਊ ਜੀ ਨਾਲ ਗੱਲ ਕਰ ਲਓ।
ਜੀ।
ਉਹਨਾਂ ਨੇ ਮਤਲਬ ਕਿ ਮੇਰੀ ਗੱਲ ਸੁਣੀ ਵੀ ਨਹੀਂ ਹੈਗੀ, ਨਾ ਗੱਲ ਤਰੀਕੇ ਨਾਲ ਕਰੀ ਹੈ ਜੀ। ਵੀ ਚਲੋ ਬੰਦਾ ਡੱਬਾ ਖੋਲ ਕੇ ਮਠਾਈ ਦੇਖਦਾ ਵੀ ਕੀ ਹੋਇਆ, ਉਹਨਾਂ ਨੇ ਦੇਖੀ ਵੀ ਨਹੀਂ ਹੈਗੀ ਜੀ। ਆਪਾਂ ਆਏ, ਦੁਕਾਨ ਤੋਂ ਬਾਹਰ ਆਏ, ਉੱਥੇ ਮੈਂ ਵੀਡੀਓ ਬਣਾਈ ਉਹਨਾਂ ਦੀ ਸ਼ੋਪ ਦੀ, ਤੇ ਉਹ ਡੱਬਾ ਮੈਨੇ ਉੱਥੇ ਖੰਡਾਤਾ।
ਹੁਣ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਉੱਥੇ ਅੱਖਾਂ ਵਿੱਚ ਸਮਾਨ ਲੈਣ ਜਾਂਦੇ?
ਦੇਖੋ ਜੀ, ਲੋਕਾਂ ਦਾ ਦੇਖੋ ਕੀ ਕਹਿ ਸਕਦੇ ਆ, ਲੋਕੀ ਜਾਂਦੇ ਵੀ ਆ, ਲੈਂਦੇ ਵੀ ਆ, ਪਰ ਆਪਾਂ ਨਹੀਂ ਅੱਜ ਤੋਂ ਬਾਅਦ ਉੱਥੇ ਜਾਂਦੇ ਜੀ। ਅਸੀਂ ਅੱਜ ਦੇ ਨਹੀਂ, ਬਚਪਨ ਤੋਂ ਹੀ ਉੱਥੋਂ ਜਿੰਨੀ ਵੀ ਮਠਾਈ ਹੈ ਸਾਡੀ ਅਨੇਜਾ ਤੋਂ ਹੀ ਆਉਂਦੀ ਹੈ।
ਪਰ ਹੁਣ ਨਹੀਂ ਜਾਓਗੇ?
ਨਾ ਜੀ, ਕਦੀ ਵੀ ਨਹੀਂ ਜੀ।
ਉੱਲੀ ਲੱਗੀ ਹੋਈ ਸੀ ਜਾਂ ਵਾਕਈ ਭੁਲੇਖਾ ਨਾ ਪਿਆ ਹੋਵੇ ਕਿਤੇ?
ਮੇਰੇ ਕੋਲ ਵੀਡੀਓ ਹੈਗੀ ਹੈ ਸਰ, ਮੈਂ ਤੁਹਾਨੂੰ ਵੀਡੀਓ ਦੇ ਦਿੰਦਾ ਜੀ।
ਜੀ।
ਮੈਂ ਕਹਿੰਦਾ ਬੱਚਾ ਦੇਖ ਕੇ ਵੀ ਦੱਸ ਦੇਗਾ ਵੀ ਉਹਨੂੰ ਉਰਲੀ ਲੱਗੀ ਪਈ ਹੈ ਜਾਂ ਕੁਝ ਹੋਰ ਹੋਇਆ ਜੀ।
ਜੀ। ਆਪਾਂ ਬੋਲ ਹੀ ਰਹੇ।
ਭਾਜੀ, ਜਦੋਂ ਤੁਸੀਂ ਲਾਸਟ ਜਦੋਂ ਟੇਸਟ ਕੀਤਾ, ਜਦੋਂ ਫਰਿੱਜ ਚੋਂ ਕੱਢੀ, ਤੁਸੀਂ ਕਹਿ ਰਹੇ ਹੋ ਉੱਲੀ ਲੱਗੀ ਸੀ, ਕੀ ਉਹਦਾ ਟੇਸਟ ਕਿਹੋ ਜਿਹਾ ਹੋ ਗਿਆ ਸੀ ਫਿਰ ਭਾਜੀ?
ਟੇਸਟ ਵੀਰ ਜੀ, ਮਦਰ ਨੇ ਕੀਤੀ ਹੈ ਟੇਸਟ ਮਾਰਨਿੰਗ ਦੇ ਵਿੱਚ। ਕਹਿੰਦੇ ਵੀ ਮੈਨੂੰ ਖੱਟਾ ਖੱਟਾ ਪਨ ਜਿਹਾ ਲੱਗ ਰਿਹਾ ਸੀਗਾ ਉਹਦੇ ਵਿੱਚੋਂ, ਤੇ ਕਹਿੰਦੇ ਜਦੋਂ ਮੈਂ ਦੇਖਿਆ ਸਮੈਲ ਦੀ ਵੀ ਥੋੜੀ ਅਜੀਬ ਲੱਗਦੀ।